ਪ੍ਰਸਾਦ ਦੀ ਦੇਗ ਗੁਰੂ ਸਾਹਿਬ ਜੀ ਨੇ ਕਦੋਂ ਤਿਆਰ ਕੀਤੀ? ਸੋ ਜਿਹੜੇ ਸਾਡੇ ਇਤਿਹਾਸਕ ਸਰੋਤ ਹਨ, ਉਹਦੇ ਅਨੁਸਾਰ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਸਿੱਧਾਂ ਦੇ ਕੋਲ ਗਏ, ਸਿੱਧਾਂ ਦੇ ਨਾਲ ਗੋਸ਼ਟ ਕਰਨ, ਤੇ ਉੱਥੇ ਜਿਹੜੇ ਸਿੱਧ ਬੈਠੇ ਸਨ, ਉਹਨਾਂ ਦੇ ਸਰੀਰ ਜਦੋਂ ਸੁੱਕ ਗਏ, ਬਹੁਤ ਜ਼ਿਆਦਾ ਸੁੱਕੇ ਹੋਏ ਸਨ, ਤੇ ਉਸ ਸਮੇਂ ਫਿਰ ਸਾਡਾ ਇਤਿਹਾਸ ਦੱਸਦਾ ਵੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਹ ਸੱਚਖੰਡ ਵਿੱਚੋਂ ਪੰਜੇ ਪਦਾਰਥ ਆਏ ਤੇ ਸਤਿਗੁਰੂ ਜੀ ਨੇ ਫਿਰ ਉੱਥੇ ਜਾ ਕੇ ਦੇਗ ਜਿਹੜੀ ਸੀ ਤਿਆਰ ਕਰਕੇ ਉਹਨਾਂ ਸਿੱਧਾਂ ਨੂੰ ਛਕਾਈ। ਤੇ ਉਹ ਜਦੋਂ ਉਹਨਾਂ ਸਿੱਧਾਂ ਨੇ ਇਹ ਦੇਗ ਛਕੀ ਤੇ ਗੁਰੂ ਪਿਆਰਿਓ, ਉਹਨਾਂ ਦੀ ਜਿਹੜੀ ਸੁਰਤੀ ਸੀ ਉਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਬਿਲਕੁਲ ਸਿੱਧੀ ਹੋ ਗਈ, ਬਿਲਕੁਲ ਟਿਕ ਗਈ। ਸੋ ਜਿਹੜਾ ਵੀ ਸਿੱਖ ਦੇਗ ਕਰਦਾ ਹੈ, ਕੜਾਹ ਪ੍ਰਸਾਦ ਦੀ ਦੇਗ ਤਿਆਰ ਕਰਦਾ ਹੈ, ਉਹ ਜਿਹੜੀ ਸਿੱਧੀ ਹੈ ਗੁਰੂ ਪਿਆਰਿਓ, ਸੱਚਖੰਡ ਵਿਖੇ ਗੁਰੂ ਸਾਹਿਬ ਜੀ ਦੇ ਦਰ ਘਰ ਵਿਖੇ ਪ੍ਰਵਾਨ ਹੁੰਦੀ ਹੈ। ਸੋ ਬਹੁਤ ਸੰਗਤਾਂ ਦਾ ਇਹ ਪ੍ਰਸ਼ਨ ਸੀ ਵੀ ਕੜਾਹ ਪ੍ਰਸਾਦ ਦੀ ਦੇਗ ਕਿੱਦਾਂ ਆਈ, ਕਦੋਂ ਗੁਰੂ ਸਾਹਿਬ ਜੀ ਨੇ ਤਿਆਰ ਕੀਤੀ। ਸੋ ਸਾਡੇ ਇਤਿਹਾਸਕ ਸਰੋਤ ਜਿਹੜੀ ਸੀਨਾ ਬਸੀਨਾ ਮਰਿਆਦਾ ਹੈ, ਉਹ ਕਹਿੰਦੀ ਹੈ ਕਿ ਗੁਰੂ ਸਾਹਿਬ ਜੀ ਨੇ ਸਿੱਧਾਂ ਦੇ ਨਾਲ।